ਵਹਿ ਪ੍ਰਗਟਿਓ ਮਰਦ ਅਗੰਮੜਾ, ਵਰੀਆਮ ਅਕੇਲਾ। ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ। ਹੱਕ ਹੱਕ ਆਉਂਦੇ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਕਾਦਰੇ ਹਰ ਕਾਰ ਗੁਰੂ ਗੋਬਿੰਦ ਸਿੰਘ, ਬੇਕਸਾਰਾ ਯਾਰ ਗੁਰੂ ਗੋਬਿੰਦ ਸਿੰਘ। ਸਾਹਿਬ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਅਵਤਾਰ ਪੁਰਬ ਮਨਾ ਰਹੇ ਸਮੂਹ ਸਾਧ ਸੰਗਤ ਮਹੱਲਾ ਨਿਵਾਸੀ ਸਤਿਗੁਰਾਂ ਦੀ ਪਾਵਨ ਹਜ਼ੂਰੀ ਵਿੱਚ ਸੁਸ਼ੋਭਿਤ ਹੋ ਰਹੇ ਹੋ। ਅੰਮ੍ਰਿਤ ਵੇਲੇ ਤੋਂ ਲੈ ਕਰਕੇ ਸਤ ਸੰਗਤ ਦਾ, ਗੁਰੂ ਕੀ ਹਜ਼ੂਰੀ ਦਾ ਆਨੰਦ ਮਾਣ ਰਹੇ ਹੋ। ਆਓ ਮਨ ਬਿਰਤੀਆਂ ਨੂੰ ਇਕਾਗਰ ਕਰੀਏ। ਸਾਰੇ ਪਿਆਰ ਨਾਲ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਅਵਤਾਰ ਪੁਰਬ ਨੂੰ ਸਮਰਪਿਤ ਆਪ ਸਮਾਗਮ ਕਰ ਰਹੇ ਹੋ, ਉੱਥੇ ਅੱਜ ਦਾ ਦਿਨ ਚਾਲੀ ਮੁਕਤਿਆਂ ਨਾਲ ਵੀ ਸੰਬੰਧਿਤ ਹੈ। ਅੱਜ ਦੇ ਦਿਨ ਹੀ ਟੁੱਟੀ ਗੰਢੀ। ਮੈਂ ਬੇਨਤੀ ਕਰਾਂਗਾ ਗੁਰੂ ਕੇ ਸਿੱਖੋ, ਅੱਜ ਕਲਗੀਧਰ ਪਾਤਸ਼ਾਹ ਨੇ ਟੁੱਟੇ ਹੋਏ ਸਿੱਖਾਂ ਨੂੰ ਗੰਢ ਕੇ ਆਖਿਆ ਸੀ ਭਾਈ ਮਹਾਂ ਸਿੰਘ ਨੂੰ, ਲੈ ਮਹਾਂ ਸਿਆਂ, ਟੁੱਟੀ ਹੋਈ ਸਿੱਖੀ ਗੰਢੀ ਗਈ। ਤੇ ਜੇ ਆਪਾਂ ਵੀ ਗੁਰੂ ਨਾਲੋਂ ਟੁੱਟੇ ਆਂ ਤੇ ਅੱਜ ਬੇਨਤੀ ਕਰੀਏ, ਅੱਜ ਗੁਰੂ ਗੋਬਿੰਦ ਸਿੰਘ ਦਇਆਲੂ ਹੋ ਕੇ ਆਪਾਂ ਨੂੰ ਵੀ ਜੋੜ ਲੈਣਗੇ। ਅੱਜ ਦਾ ਸਮਾਗਮ ਜੋ ਹੈ ਗੁਰੂ ਕੀ ਹਜ਼ੂਰੀ ਵਿੱਚ ਆਪ ਸਜ ਬੈਠੇ ਹੋ। ਗੁਰੂ ਕੀ ਹਜ਼ੂਰੀ ਵਿੱਚ ਬੈਠਣਾ ਹੀ ਗੁਰੂ ਦੀ ਵੱਡੀ ਮਿਹਰ ਦੀ ਨਿਸ਼ਾਨੀ ਹੈ। ਜਿੱਥੇ ਗੁਰੂ ਕੀ ਹਜ਼ੂਰੀ ਦਾ ਆਪ ਆਨੰਦ ਮਾਣ ਰਹੇ ਹੋ, ਉੱਥੇ ਗੁਰੂ ਕਾ ਕੀਰਤਨ ਵੀ ਆਪ ਜੀ ਨੇ ਸਰਵਣ ਕੀਤਾ ਹੈ। ਕਲਯੁਗ ਮਹਿ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਤੀਸਰੀ ਗੱਲ, ਗੁਰੂ ਕੀ ਸੰਗਤ ਦਾ ਆਨੰਦ ਵੀ ਮਾਣ ਰਹੇ ਹੋ। ਗੁਰੂ ਕੀ ਹਜ਼ੂਰੀ ਵਿੱਚ ਸਤ ਸੰਗਤ ਦਾ ਆਨੰਦ ਮਾਣਨਾ ਵੀ ਵੱਡੇ ਭਾਗਾਂ ਦੀ ਨਿਸ਼ਾਨੀ ਹੈ, ਜਿਹਨੂੰ ਸਤਿਗੁਰੂ ਜੀ ਕਹਿੰਦੇ ਨੇ, ਵੱਡ ਭਾਗੀ ਹਰ ਸੰਗਤ ਪਾਵੈ, ਭਾਗਹੀਨ ਭ੍ਰਮ ਚੋਟਾਂ ਖਾਵੈ।
ਇਸ ਕਰਕੇ ਆਪ ਵੱਡੇ ਭਾਗਾਂ ਵਾਲੇ ਹੋ। ਮੈਂ ਬੇਨਤੀ ਕਰਾਂ, ਬੈਠਣ ਦੀ ਕਿਰਪਾ ਕਰੋ। ਮੇਰਾ ਤਾਂ ਗੁਰੂ ਕੀ ਸੰਗਤ ਵਾਲੇ ਜਿਹੜੇ ਗੁਰਸਿੱਖ ਹੈ ਨਾ, ਭਾਈ ਅਵਿਨਾਸ਼ ਸਿੰਘ ਸੋਢੀ ਹੈ, ਇਹਨਾਂ ਨਾਲ ਦਿਲੋਂ ਪਿਆਰ ਹੈ, ਜਿਸ ਕਰਕੇ ਮੈਂ ਇਹਨਾਂ ਦੇ ਕਦੇ ਮੈਂ ਇਹਨਾਂ ਨੂੰ ਜਵਾਬ ਨਹੀਂ ਦੇ ਸਕਦਾ। ਵੈਸੇ ਮੇਰਾ ਕੋਈ ਪ੍ਰੋਫੈਸ਼ਨਲ ਕੰਮ ਨਹੀਂ ਹੈ ਇਕੱਠਾ ਕਰਨ ਦਾ। ਤੁਸੀਂ ਬੈਠਣ ਦੀ ਕਿਰਪਾ ਕਰੋ, ਮਾਇਆ ਤਾਂ ਗੁਰੂ ਕੀ ਸੰਗਤ ਨੂੰ ਹੀ ਦੇ ਦਿਓ ਜਿਹੜੀ ਦੇਣੀ ਹੈ। ਆਓ ਅੱਜ ਦਾ ਇਤਿਹਾਸ ਮੈਂ ਆਰੰਭ ਕਰਾਂ। ਮੈਂ ਪਹਿਲਾਂ ਦੱਸ ਦਿਆਂ ਕਿ ਇਤਿਹਾਸ ਮੈਂ ਸੁਣਾਉਣ ਕਿੱਥੋਂ ਲੱਗਾ, ਕਿਹਦੀ ਲਿਖਤ ਹੈ ਜਿਹੜਾ ਮੈਂ ਸੁਣਾਉਣ ਲੱਗਾ। ਇੱਕ ਮਾਨ ਸਿੰਘ ਝੌਰ ਹੋਏ ਨੇ, ਬੜੇ ਵਿਦਵਾਨ ਸਿੱਖ ਪੰਥ ਦੇ ਵਿੱਚ। ਉਹਨਾਂ ਦੀਆਂ ਲਿਖਤਾਂ ਨੂੰ ਵੱਡੇ ਵੱਡੇ ਵਿਦਵਾਨ ਮਸਕੀਨ ਜੀ ਵਰਗੇ ਸਾਰੇ ਪੜ੍ਹਦੇ ਹਨ। ਉਹਨਾਂ ਦੀ ਜਿਹੜੀ ਲਿਖਤ ਹੈ ਉਹਦੇ ਵਿੱਚੋਂ ਮੈਂ ਆਪ ਜੀ ਨਾਲ ਇਤਿਹਾਸ ਦੀ ਸਾਂਝ ਪਾਉਣ ਲੱਗਾ। ਸਾਰੇ ਬੜੇ ਪਿਆਰ ਨਾਲ ਇਕਾਗਰ ਬਿਰਤੀ ਕਰਕੇ ਸੁਣਨ ਦੀ ਕਿਰਪਾ ਕਰਨੀ ਹੈ। ਕੁਝ ਬੱਚੇ ਗਲੀ ਦੇ ਵਿੱਚ ਖੇਡ ਰਹੇ ਹਨ। ਬੱਚਿਆਂ ਦਾ ਕੰਮ ਹੁੰਦਾ ਖੇਡਣਾ। ਇੱਕ ਮਾਂ ਆਈ ਭੱਜੀ ਭੱਜੀ, ਉਹਨੇ ਬੱਚੇ ਨੂੰ ਬਾਂਹ ਤੋਂ ਪਕੜਿਆ ਤੇ ਖਿੱਚ ਕੇ ਲੈ ਗਈ ਅੰਦਰ ਕਮਰੇ ਦੇ ਵਿੱਚ ਬੰਦ ਕਰ ਦਿੱਤਾ। ਬੱਚਾ ਹੁਣ ਬੱਚੇ ਨੂੰ ਖੇਡ ਤੋਂ ਹਟਾਈਏ ਤੇ ਬਹੁਤ ਦੁਖੀ ਹੁੰਦਾ ਹੈ। ਕਹਿੰਦਾ, ਮਾਂ ਮੈਂ ਕੋਈ ਐਸਾ ਗੁਨਾਹ ਤੇ ਨਹੀਂ ਕੀਤਾ ਜਿਹਦੇ ਕਰਕੇ ਮੈਨੂੰ ਤੂੰ ਖੇਡਣੋਂ ਤਾਂ ਹਟਾਇਆ ਹੀ ਹੈ ਤੇ ਮੈਨੂੰ ਕਮਰੇ 'ਚ ਬੰਦ ਵੀ ਕਰ ਦਿੱਤਾ ਹੈ। ਏਡਾ ਵੱਡਾ ਮੈਂ ਕਿਹੜਾ ਗੁਨਾਹ ਕੀਤਾ ਜਿਹਦੇ ਕਰਕੇ ਤੂੰ ਮੈਨੂੰ ਇਹ ਸਜ਼ਾ ਦਿੱਤੀ ਹੈ? ਮਾਂ ਬੋਲਦੀ ਹੈ, ਚੁੱਪ ਕਰਕੇ ਬਹਿ ਜਾ ਅੰਦਰ। ਉਹ ਬੱਚਾ ਕਹਿੰਦਾ, ਮੈਂ ਤਾਂ ਬੈਠਾ ਹੀ ਹਾਂ, ਪਰ ਮੇਰਾ ਗੁਨਾਹ ਤਾਂ ਦੱਸ, ਮੈਂ ਕੀ ਗੁਨਾਹ ਕੀਤਾ ਹੈ ਜਿਹਦੇ ਕਰਕੇ ਮੈਨੂੰ ਅੰਦਰ ਬੰਦ ਕਰ ਦਿੱਤਾ? ਉਹ ਮਾਂ ਕਹਿੰਦੀ, ਤੂੰ ਕੋਈ ਗੁਨਾਹ ਨਹੀਂ ਕੀਤਾ। ਫਿਰ ਬੱਚਾ ਕਹਿੰਦਾ, ਗੁਨਾਹ ਤੋਂ ਬਿਨਾਂ ਤਾਂ ਅੰਦਰ ਬੰਦ ਕਰਨਾ ਫਿਰ ਠੀਕ ਨਹੀਂ ਹੈ, ਕਿਉਂ ਕੀਤਾ ਮੈਨੂੰ ਅੰਦਰ ਬੰਦ? ਉਹ ਕਹਿੰਦੀ, ਤੂੰ ਕੋਈ ਗੁਨਾਹ ਨਹੀਂ ਕੀਤਾ, ਪਰ ਜਿਹੜੇ ਉਹ ਗਲੀ ਵਿੱਚ ਤੁਰੇ ਆਉਂਦੇ ਨੇ ਉਹਨਾਂ ਨੇ ਗੁਨਾਹ ਕੀਤਾ ਹੈ। ਉਹ ਬੱਚਾ ਕਹਿੰਦਾ, ਗੁਨਾਹ ਉਹਨਾਂ ਨੇ ਕੀਤਾ, ਮੈਨੂੰ ਅੰਦਰ ਕਿਉਂ ਬੰਦ ਕਰ ਦਿੱਤਾ? ਮਾਂ ਕਹਿੰਦੀ, ਤੈਨੂੰ ਤਾਂ ਬੰਦ ਕੀਤਾ ਹੈ, ਉਹਨਾਂ ਗੁਨਾਹਗਾਰਾਂ ਦਾ ਤੇਰੇ ਉੱਤੇ ਪਰਛਾਵਾਂ ਨਾ ਪੈ ਜਾਏ। ਜੇ ਕਿਤੇ ਉਹਨਾਂ ਦਾ ਪਰਛਾਵਾਂ ਤੇਰੇ ਉੱਤੇ ਪੈ ਗਿਆ, ਕਿਤੇ ਵੱਡਾ ਹੋ ਕੇ ਤੂੰ ਵੀ ਗੁਨਾਹਗਾਰ ਨਾ ਬਣ ਜਾਏ, ਤਾਂ ਤੈਨੂੰ ਅੰਦਰ ਬੰਦ ਕੀਤਾ ਹੈ।
ਉਸ ਟਾਈਮ ਬੱਚਾ ਪੁੱਛਦਾ, ਮਾਂ ਮੈਨੂੰ ਦੱਸ ਉਹਨਾਂ ਨੇ ਕੀ ਐਡਾ ਵੱਡਾ ਗੁਨਾਹ ਕੀਤਾ ਜਿਨ੍ਹਾਂ ਦਾ ਪਰਛਾਵਾਂ ਵੀ ਨਹੀਂ ਤੂੰ ਪੈਣ ਦੇਣਾ ਚਾਹੁੰਦੀ? ਕਹਿੰਦੀ, ਇਹਨਾਂ ਨੇ ਐਡਾ ਵੱਡਾ ਗੁਨਾਹ ਕੀਤਾ ਜੋ ਬਖਸ਼ਣ ਯੋਗ ਨਹੀਂ ਹੈ। ਕਹਿਣ ਲੱਗਾ, ਮਾਂ ਦੱਸ ਮੈਨੂੰ ਕੀ ਗੁਨਾਹ ਕੀਤਾ ਹੈ? ਕਹਿੰਦੇ, ਜਦੋਂ ਤੱਕ ਖੀਵਾ ਖਾਣ ਦਾ ਟਾਈਮ ਸੀ ਉਦੋਂ ਤੱਕ ਗੁਰੂ ਗੋਬਿੰਦ ਸਿੰਘ ਜੀ ਦੀ ਸੰਗਤ ਵਿੱਚ ਰਹਿੰਦੇ ਸੀ। ਜਦੋਂ ਕਿਤੇ ਭੀੜ ਬਣ ਗਈ, ਗੁਰੂ ਨੂੰ ਬੇਦਾਵਾ ਲਿਖ ਕੇ ਦੇ ਕੇ ਆ ਗਏ। ਇਹ ਬੇਦਾਵੀਏ ਸਿੱਖ ਹਨ, ਇਹਨਾਂ ਦਾ ਪਰਛਾਵਾਂ ਜੇ ਤੇਰੇ ਤੇ ਪੈ ਗਿਆ ਕਿਤੇ ਤੂੰ ਵੀ ਗੁਰੂ ਨੂੰ ਬੇਦਾਵਾ ਨਾ ਦੇ ਜਾਏਂ। ਇਉਂ ਕਹਿ ਕੇ ਉਹ ਬੀਬੀ ਆਪਣੇ ਪਤੀ ਨੂੰ ਕਹਿਣ ਲੱਗੀ, ਪਤੀ ਤੁਸੀਂ ਵੀ ਕਿਤੇ ਅਨੰਦਪੁਰ ਸਾਹਿਬ ਜਾਂਦੇ ਹੋਵੋਗੇ, ਇਹ ਤੁਹਾਨੂੰ ਮਿਲਦੇ ਹੋਣਗੇ, ਹੋ ਸਕਦਾ ਤੁਹਾਡੇ ਨਾਲ ਹੱਥ ਮਿਲਾਉਣ ਜਾਂ ਤੁਹਾਨੂੰ ਫਤਿਹ ਬੁਲਾਉਣ। ਮੈਂ ਚਾਹੁੰਦੀ ਹਾਂ ਕਿ ਇਹਨਾਂ ਨਾਲ ਹੱਥ ਵੀ ਨਹੀਂ ਮਿਲਾਉਣਾ ਚਾਹੀਦਾ, ਇਹਨਾਂ ਨਾਲ ਫਤਿਹ ਵੀ ਨਹੀਂ ਬੁਲਾਉਣੀ ਚਾਹੀਦੀ, ਪਾਸੇ ਹੋ ਜਾਓ, ਮੇਰੀ ਬੇਨਤੀ ਹੈ। ਜਦੋਂ ਇਹ ਗੱਲ ਬੇਦਾਵੀਆਂ ਨੇ ਸੁਣੀ ਕਿ ਸਾਡੇ ਤੋਂ ਤਾਂ ਮਾਵਾਂ ਬੱਚੇ ਵੀ ਲੁਕਾਉਣ ਲੱਗ ਪਈਆਂ, ਆਪਣੇ ਪਤੀਆਂ ਨੂੰ ਵੀ ਮਿਲਣ ਤੋਂ ਰੋਕਣ ਲੱਗ ਪਈਆਂ, ਧਿਰਕਾਰ ਹੈ ਸਾਡੀ ਜ਼ਿੰਦਗੀ ਨੂੰ, ਬਹੁਤ ਮਾੜਾ ਕੰਮ ਕਰ ਬੈਠੇ, ਪਛਤਾਵੇ ਵਿੱਚ ਤੁਰੇ ਆਉਂਦੇ ਨੇ। ਅੱਗੇ ਜਦੋਂ ਘਰਾਂ ਵਿੱਚ ਗਏ, ਬੀਬੀਆਂ ਨੇ ਪੁੱਛਿਆ ਕਿ ਜੰਗ ਫਤਿਹ ਹੋ ਗਈ, ਗੁਰੂ ਸਾਹਿਬ ਦੀ ਜਿੱਤ ਹੋ ਗਈ? ਉਸ ਟਾਈਮ ਇਹਨਾਂ ਨੇ ਸੱਚ ਨੂੰ ਕਬੂਲਿਆ, ਆਖਿਆ ਨਹੀਂ, ਅਸੀਂ ਭੁੱਖ ਨੂੰ ਬਰਦਾਸ਼ਤ ਨਹੀਂ ਕਰ ਸਕੇ, ਅਸੀਂ ਗੁਰੂ ਨੂੰ ਬੇਦਾਵਾ ਲਿਖ ਕੇ ਦੇ ਆਏ। ਇਤਿਹਾਸ ਇਹ ਗੱਲ ਕਹਿੰਦਾ ਹੈ, ਸਮਾਂ ਇਹੋ ਜਿਹਾ ਬਣਿਆ, ਅਨੰਦਪੁਰ ਸਾਹਿਬ ਨੂੰ ਘੇਰਾ ਪਿਆ, ਬਹੁਤ ਚਿਰ ਘੇਰਾ ਪਿਆ ਰਿਹਾ। ਕਹਿੰਦੇ ਸਿੱਖਾਂ ਨੇ ਦਰਖਤਾਂ ਦੀਆਂ ਛਿੱਲਾਂ ਵੀ ਜਿਹੜੀਆਂ ਸਨ ਉਹ ਵੀ ਲਾਹ ਲਾਹ ਕੇ ਖਾਧੀਆਂ, ਦਰਖਤਾਂ ਦੇ ਪੱਤੇ ਵੀ ਸੂਤ ਸੂਤ ਕੇ ਖਾਧੇ। ਇੱਥੋਂ ਤੱਕ ਵੀ ਲਿਖਿਆ ਹੈ ਘੋੜੇ ਭੁੱਖ ਨਾਲ ਮਰ ਗਏ। ਇਤਿਆਦਿਕ ਬਹੁਤ ਜ਼ਿਆਦਾ ਵਿਪਤਾ ਦਾ ਸਮਾਂ, ਭੁੱਖ ਦਾ ਸਮਾਂ ਸਿੱਖਾਂ ਤੇ ਆਇਆ। ਉਸ ਟਾਈਮ ਸਤਿਗੁਰਾਂ ਨੂੰ ਕਹਿਣ ਲੱਗੇ, ਸੱਚੇ ਪਾਤਸ਼ਾਹ ਹੁਣ ਸਾਡੇ ਤੋਂ ਭੁੱਖ ਨਹੀਂ ਕੱਟੀ ਜਾਂਦੀ। ਐਸਾ ਬਚਨ ਆਉਂਦਾ, ਫਰੀਦਾ ਮੌਤੋਂ ਭੁੱਖ ਬੁਰੀ, ਰਾਤੀ ਸੁੱਤੇ ਖਾਏ ਕੈ ਦਿਨੇ ਫੇਰ ਖੜੀ। ਭੁੱਖ ਬੜੀ ਪਰਬਲ ਹੁੰਦੀ ਹੈ, ਬਰਦਾਸ਼ਤ ਨਹੀਂ ਹੁੰਦੀ। ਤੇ ਭੁੱਖ ਦੇ ਮਾਰੇ ਹੋਏ ਸਿੱਖ ਕਹਿਣ ਲੱਗੇ, ਮਹਾਰਾਜ ਜਾਣ ਦਿਓ ਸਾਨੂੰ ਹੁਣ। ਸਤਿਗੁਰੂ ਜੀ ਕਹਿਣ ਲੱਗੇ, ਅੱਠ ਦਿਨ ਖੜੋ, ਅੱਠ ਦਿਨ ਉਡੀਕੋ, ਗੁਰੂ ਨਾਨਕ ਸਾਹਿਬ ਭਲੀ ਕਰਨਗੇ। ਪਰ ਜਦੋਂ ਕੋਈ ਸਿਦਕ ਛੱਡ ਬੈਠੇ ਨਾ, ਅੱਠ ਘੜੀਆਂ ਵੀ ਛੱਡ, ਉਹਨੂੰ ਰੁਕਣਾ ਔਖਾ ਹੁੰਦਾ ਹੈ। ਉਸ ਟਾਈਮ ਕਲਗੀਧਰ ਪਾਤਸ਼ਾਹ ਨੇ ਆਖਿਆ, ਜੇ ਜਾਣਾ ਹੀ ਚਾਹੁੰਦੇ ਹੋ ਤੇ ਕੋਈ ਨਿਸ਼ਾਨੀ ਦੇ ਜਾਓ, ਜਾਂਦੇ ਜਾਂਦੇ ਕਿਤੇ ਯਾਦ ਕਰ ਲਿਆ ਕਰਾਂਗਾ।
ਕਹਿਣ ਲੱਗੇ, ਮਹਾਰਾਜ ਦੇਣ ਨੂੰ ਕੀ ਹੈ, ਸਾਡੇ ਕੋਲੇ ਤਾਂ ਕੁਝ ਵੀ ਨਹੀਂ ਹੈ। ਉਸ ਟਾਈਮ ਕਹਿੰਦੇ ਕੋਈ ਮਨਹੂਸ ਕਲਮ ਘੜੀ ਗਈ, ਇੱਕ ਕਾਗਜ਼ ਦਾ ਟੁਕੜਾ ਆ ਗਿਆ। ਸਤਿਗੁਰਾਂ ਨੇ ਆਖਿਆ, ਇਹਦੇ ਤੇ ਕੁਝ ਅੱਖਰ ਲਿਖ ਦਿਓ। ਕੀ ਲਿਖੀਏ ਮਹਾਰਾਜ? ਲਿਖ ਦਿਓ ਕਿ ਕਲਗੀ ਵਾਲਾ ਸਾਡਾ ਗੁਰੂ ਨਹੀਂ ਤੇ ਅਸੀਂ ਕਲਗੀ ਵਾਲੇ ਦੇ ਸਿੱਖ ਨਹੀਂ। ਇੰਨੇ ਕੁ ਅੱਖਰ ਲਿਖ ਕੇ ਦੇ ਜਾਓ। ਉਸ ਟਾਈਮ ਭੁੱਖ ਦੇ ਸਤਾਏ ਹੋਏ ਸਿੱਖਾਂ ਨੇ ਇਹ ਸ਼ਬਦ ਲਿਖ ਦਿੱਤੇ, ਕਲਗੀ ਵਾਲਾ ਨਹੀਂ ਅੱਜ ਤੋਂ ਗੁਰੂ ਸਾਡਾ, ਕਲਗੀ ਵਾਲੇ ਦੇ ਅਸੀਂ ਕੁਝ ਲੱਗਦੇ ਨਹੀਂ, ਸਾਨੂੰ ਚੁੱਪ ਚਪੀਤਿਆਂ ਜਾਣਦੇ ਹੁਣ, ਸਾਥੋਂ ਭੁੱਖਿਆਂ ਤੋਂ ਖੰਡੇ ਵਗਦੇ ਨਹੀਂ। ਇਹ ਲਿਖ ਕੇ ਬੇਦਾਵੇ ਦੇ ਅੱਖਰ ਦੇ ਦਿੱਤੇ ਤੇ ਆਪ ਘਰਾਂ ਨੂੰ ਆ ਗਏ। ਜਦੋਂ ਘਰੇ ਆਏ, ਬੀਬੀਆਂ ਨੇ ਆਖਿਆ, ਬਹੁਤ ਮਾੜਾ ਕੰਮ ਕੀਤਾ, ਹੁਣ ਤੁਸੀਂ ਇੰਜ ਕਰੋ, ਚੂੜੀਆਂ ਪਾ ਲਵੋ, ਸਿਰਾਂ ਤੇ ਚੁੰਨੀਆਂ ਲਓ, ਅਸੀਂ ਇਹ ਤੁਹਾਡਾ ਜਿਹੜਾ ਮਾਝੇ ਦੇ ਮੱਥੇ ਉੱਤੇ ਤੁਸੀਂ ਦਾਗ ਲਾ ਆਏ ਹੋ ਧੱਬਾ, ਇਹਨੂੰ ਆਪਣੇ ਖੂਨ ਨਾਲ ਧੋਵਾਂਗੇ। ਉਸ ਟਾਈਮ ਕਹਿੰਦੇ ਮਾਈ ਭਾਗੋ ਸਾਰਿਆਂ ਤੋਂ ਅੱਗੇ ਹੋ ਕੇ ਆਈ। ਐਸਾ ਲਿਖਿਆ ਪੈਂਤੀ ਸਾਲ ਦੀ ਉਮਰ ਸੀ ਮਾਤਾ ਜੀ ਦੀ, ਪਰ ਸਾਰਾ ਪੰਥ ਮਾਂ ਕਹਿੰਦਾ ਸੀ ਉਹਨਾਂ ਨੂੰ, ਮਾਤਾ ਕਹਿੰਦਾ ਸੀ। ਉਸਨੇ ਜਦੋਂ ਵਗਾਰਿਆ, ਉਸ ਟਾਈਮ ਇਹਨਾਂ ਬੇਦਾਵੀਆਂ ਦੀ ਸੁੱਤੀ ਹੋਈ ਅਣਖ ਜਾਗ ਪਈ। ਮਾਤਾ ਭਾਗ ਕੌਰ ਅਤੇ ਜਥੇਦਾਰ ਮਹਾਂ ਸਿੰਘ ਦੀ ਅਗਵਾਈ ਵਿੱਚ ਉੱਥੋਂ ਵਾਪਸ ਮੁੜੇ ਹਨ। ਕਹਿਣ ਲੱਗੇ, ਹੁਣ ਜਿੰਨਾ ਚਿਰ ਬੇਦਾਵਾ ਨਹੀਂ ਪੜਵਾ ਲੈਂਦੇ ਓਨਾ ਚਿਰ ਵਾਪਸ ਨਹੀਂ ਆਵਾਂਗੇ, ਆਪਣੇ ਖੂਨ ਦਾ ਕਤਰਾ ਕਤਰਾ ਅਸੀਂ ਵਹਾ ਦਿਆਂਗੇ। ਮਾਝੇ ਦੀ ਧਰਤੀ ਤੋਂ ਤੁਰੇ ਹਨ। ਇੱਧਰ ਕੀ ਹੋਇਆ, ਜਦੋਂ ਸਿੱਖਾਂ ਨੇ ਗੁਰੂ ਸਾਹਿਬ ਜੀ ਨੂੰ ਮਜਬੂਰ ਕੀਤਾ, ਮਾਤਾ ਜੀ ਨੇ ਵੀ ਆਖਿਆ ਕਿ ਲਾਲ ਜੀ ਇਹ ਸਹੁੰਆਂ ਖਾਂਦੇ ਹਨ। ਮੁਸਲਮਾਨਾਂ ਨੇ ਕੁਰਾਨ ਦੀ ਸਹੁੰ ਖਾਧੀ, ਹਿੰਦੂਆਂ ਨੇ ਆਟੇ ਦੀ ਗਊ ਬਣਾ ਕੇ ਸਹੁੰ ਖਾਧੀ ਕਿ ਕਿਲ੍ਹਾ ਖਾਲੀ ਕਰ ਦਿਓ, ਅਸੀਂ ਤੁਹਾਨੂੰ ਕੁਝ ਨਹੀਂ ਕਹਾਂਗੇ। ਤੇ ਸਤਿਗੁਰੂ ਜੀ ਉੱਥੋਂ ਨਿਕਲੇ ਹਨ। ਜਦੋਂ ਨਿਕਲੇ ਹਨ ਤੇ ਨਿਕਲਦੇ ਸਾਰ ਹੀ ਉਹਨਾਂ ਨੇ ਹਮਲਾ ਬੋਲ ਦਿੱਤਾ। ਸਤਿਗੁਰੂ ਜੀ ਤਾਂ ਜਾਣਦੇ ਸਨ, ਰਹੋ ਵਿਚਾਰ ਮੈਂ ਸਾਰਾ ਇਤਿਹਾਸ ਖੋਲਣ ਲੱਗਿਆ ਤਾਂ ਕਵਰ ਨਹੀਂ ਹੋਣਾ ਇੰਨੇ ਟਾਈਮ ਵਿੱਚ। ਸਤਿਗੁਰੂ ਜੀ ਸਰਸਾ ਨਦੀ ਤੇ ਆਉਂਦੇ ਨੇ, ਉੱਥੇ ਪਰਿਵਾਰ ਵਿਛੋੜਾ ਹੁੰਦਾ ਹੈ, ਤਿੰਨ ਹਿੱਸਿਆਂ ਵਿੱਚ ਪਰਿਵਾਰ ਸਤਿਗੁਰਾਂ ਦਾ ਵੰਡਿਆ ਜਾਂਦਾ ਹੈ।
ਦੋਵੇਂ ਮਾਤਾਵਾਂ ਮਾਤਾ ਸੁੰਦਰ ਕੌਰ, ਮਾਤਾ ਸਾਹਿਬ ਕੌਰ ਦਿੱਲੀ ਨੂੰ ਭਾਈ ਮਨੀ ਸਿੰਘ ਦੇ ਨਾਲ ਚਲੇ ਜਾਂਦੇ ਨੇ। ਦੋਵੇਂ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਅੱਡ ਹੋ ਕੇ ਆਪ ਜਾਣਦੇ ਹੋ ਗੰਗੂ ਨਾਲ ਚਲੇ ਜਾਂਦੇ ਹਨ ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਤੇ ਦੋਵੇਂ ਵੱਡੇ ਸਾਹਿਬਜ਼ਾਦੇ ਕੋਈ ਚਾਲੀ ਕੁ ਸਿੱਖ ਹੋਰ ਨਾਲ ਇਹ ਚਮਕੌਰ ਦੀ ਗੜ੍ਹੀ ਵਿੱਚ ਆ ਜਾਂਦੇ ਹਨ। ਚਮਕੌਰ ਦੀ ਗੜ੍ਹੀ ਦਾ ਜੰਗ ਹੁੰਦਾ ਹੈ। ਸਤਿਗੁਰੂ ਜੀ ਉੱਥੋਂ ਵਿਚਰਦੇ ਹੋਏ ਰਾਏਕੋਟ ਅਤੇ ਦੀਨਾ ਕਾਂਗੜ ਹੁੰਦੇ ਹੋਏ ਇੱਥੋਂ ਜਫਰਨਾਮਾ ਲਿਖ ਕੇ ਸਤਿਗੁਰੂ ਜੀ ਕੋਟ ਕਪੂਰੇ ਵੱਲ ਹੁੰਦੇ ਹੋਏ ਮੁਕਤਸਰ ਸਾਹਿਬ ਦੀ ਧਰਤੀ ਵੱਲ ਆ ਰਹੇ ਨੇ। ਇਹ ਵੀ ਲੱਭਦੇ ਲੱਭਦੇ ਸਿੱਖ ਜਿਹੜੇ ਹਨ ਸਤਿਗੁਰਾਂ ਦੇ ਮਗਰ ਆ ਰਹੇ ਨੇ ਕਿ ਸਤਿਗੁਰੂ ਜੀ ਕਿੱਥੇ ਕੁ ਗਏ ਹਨ ਕਿ ਅੱਜ ਆਪਣੇ ਖੂਨ ਦੀ ਹੋਲੀ ਖੇਡ ਕੇ ਖੂਨ ਦਾ ਕਤਰਾ ਕਤਰਾ ਵਹਾ ਕੇ ਬੇਦਾਵਾ ਪੜਵਾ ਦਈਏ। ਜੇ ਸਿੱਖ ਗੁਰੂ ਤੋਂ ਬੇਮੁਖ ਹੋ ਕੇ ਮਰ ਜਾਏ, ਉਹਨੂੰ ਤਾਂ ਅੱਗੇ ਦਰਗਾਹ ਵਿੱਚ ਵੀ ਥਾਂ ਨਹੀਂ ਮਿਲਦੀ। ਇਸ ਲਈ ਸਨਮੁਖ ਹੋ ਕੇ ਜੂਝਣਾ ਹੈ। ਸਤਿਗੁਰੂ ਜੀ ਅੱਗੇ ਤੁਰੇ ਜਾ ਰਹੇ ਹਨ। ਟਿੱਬੀ ਸਾਹਿਬ ਤੇ ਸਤਿਗੁਰੂ ਜੀ ਬਿਰਾਜਮਾਨ ਹਨ ਤੇ ਜਿੱਥੇ ਹੁਣ ਤਲਾਬ ਹੈ ਨਾ, ਇਹਨੂੰ ਖਿਦਰਾਣੇ ਵਾਲੀ ਢਾਬ ਕਿਹਾ ਜਾਂਦਾ ਸੀ। ਇਹ ਤਿੰਨ ਭਰਾ ਸਨ, ਇੱਕ ਦਾ ਨਾਂ ਸੀ ਰੁਪਾਣਾ, ਇੱਕ ਦਾ ਨਾਂ ਸੀ ਖਿਦਰਾਣਾ, ਇੱਕ ਦਾ ਨਾਂ ਸੀ ਟਿਗਾਣਾ। ਟਿਗਾਣਾ ਵੀ ਪਿੰਡ ਵਸਦਾ ਹੈ, ਰੁਪਾਣਾ ਵੀ ਪਿੰਡ ਵਸਦਾ ਹੈ। ਤੇ ਜਿਹੜੀ ਖਿਦਰਾਣੇ ਦੀ ਢਾਬ ਸੀ, ਇੱਥੇ ਪਾਣੀ ਸੀ। ਖਿਦਰਾਣੇ ਉਸ ਇਲਾਕੇ ਦੇ ਤਿੰਨੇ ਚੌਧਰੀ ਸਨ। ਇਸ ਢਾਬ ਉੱਤੇ ਆ ਕੇ ਸਿੰਘਾਂ ਨੇ ਮੋਰਚਾ ਲਾ ਲਿਆ ਤੇ ਝਾੜੀਆਂ ਵੇਖ ਕਰਕੇ ਉਹਦੇ ਉੱਤੇ ਸਿੰਘਾਂ ਨੇ ਕਛਹਿਰੇ, ਚਾਦਰੇ ਆਦਿ ਪਾ ਦਿੱਤੇ ਤਾਂ ਕਿ ਦੁਸ਼ਮਣ ਨੂੰ ਪਤਾ ਲੱਗ ਜਾਏ ਕਿ ਸਿੰਘ ਬੈਠੇ ਹਨ। ਦੁਸ਼ਮਣਾਂ ਨੂੰ ਪਤਾ ਵੀ ਇਹ ਲੱਗਿਆ ਕਿ ਤੰਬੂ ਲੱਗੇ ਹਨ ਸਿੱਖਾਂ ਦੇ, ਕਿਉਂਕਿ ਕਛਹਿਰੇ ਬੜੇ ਵੱਡੇ ਹੁੰਦੇ ਸਨ। ਉੱਥੇ ਹੁਣ ਗੁਰਦੁਆਰਾ ਸਾਹਿਬ ਤੰਬੂ ਸਾਹਿਬ ਬਣਿਆ ਹੋਇਆ ਹੈ। ਮੁਕਤਸਰ ਸਾਹਿਬ ਪਰਿਕਰਮਾ ਦੇ ਵਿੱਚ ਜਾਓ, ਉਸੇ ਦੀ ਯਾਦ ਵਿੱਚ ਬਣਿਆ। ਮਗਰੋਂ ਫੌਜਾਂ ਆਈਆਂ, ਇਹ ਜਿਹੜੇ ਸਿੰਘ ਸਨ ਮਾਝੇ ਵਿੱਚ, ਇਹਨਾਂ ਨੇ ਫੌਜ ਨੂੰ ਉੱਥੇ ਹੀ ਰੋਕ ਲਿਆ। ਘਮਾਸਾਨ ਜੰਗ ਹੋਇਆ, ਇੰਨੀ ਜੰਗ ਹੋ ਰਹੀ ਹੈ, ਮਾਰੋ ਮਾਰ ਇੱਕ ਦੂਜੇ ਨੂੰ ਮਾਰਦੇ ਹਨ। ਤਾਂ ਸਿੰਘ ਰੋਕ ਰਹੇ ਹਨ ਕਿ ਅਸੀਂ ਜਿੰਨਾ ਚਿਰ ਜਿਉਂਦੇ ਹਾਂ ਇਸ ਫੌਜ ਨੂੰ ਗੁਰੂ ਸਾਹਿਬ ਤੱਕ ਨਹੀਂ ਅੱਪੜਨ ਦਿਆਂਗੇ। ਇਹ ਪ੍ਰਣ ਕਰ ਲਿਆ, ਲੜਦੇ ਹਨ, ਜੂਝਦੇ ਹਨ, ਵੱਧ ਵੱਧ ਕੇ ਤੇਗਾਂ ਮਾਰਦੇ ਹਨ। ਇੱਧਰ ਕਪੂਰਾ ਨਾਲ ਹੈ, ਕਪੂਰੇ ਨੂੰ ਪੁੱਛਦੇ ਹਨ ਹਾਕਮ ਕਿ ਪਾਣੀ ਕਿੱਥੇ ਮਿਲੇਗਾ? ਢਾਬ ਤਾਂ ਸਿੰਘਾਂ ਨੇ ਰੋਕ ਸਕੀ ਸੀ, ਛੱਡੀ ਸੀ ਪਾਣੀ ਦੀ। ਪਾਣੀ ਤੋਂ ਤਿਹਾਈ ਫੌਜ ਬੜੀ ਵਿਆਕੁਲ ਹੋ ਰਹੀ ਸੀ ਤੇ ਪਾਣੀ ਵਾਲਾ ਥਾਂ ਜਿਹੜਾ ਸੀ ਉਹ ਗੁਰੂ ਕੇ ਸਿੱਖਾਂ ਨੇ ਰੋਕਿਆ ਹੋਇਆ ਸੀ। ਉਸ ਟਾਈਮ ਕਪੂਰੇ ਨੇ ਆਖਿਆ, ਜੇ ਪਿੱਛੇ ਮੁੜੀਏ ਤਾਂ ਦਸ ਮੀਲ ਤੇ ਪਾਣੀ ਮਿਲੇਗਾ, ਅੱਗੇ ਜਾਈਏ ਤਾਂ ਪੱਚੀ ਮੀਲ ਤੇ ਮਿਲੇਗਾ।
ਫੌਜ ਪਾਣੀ ਤੋਂ ਤਿਹਾਈ ਮਰਦੀ ਕੁਰਲਾਉਂਦੀ ਹੋਈ ਵਾਪਸ ਮੁੜਨ ਨੂੰ ਤਿਆਰ ਹੈ। ਇਧਰੋਂ ਸਿੰਘਾਂ ਦੀਆਂ ਤੋਗਾਂ ਤੇਗਾਂ ਜਿਹੜੀਆਂ ਨੇ ਉਹ ਪਿੱਛੇ ਭੱਜਣ ਲਈ ਮਜਬੂਰ ਕਰ ਰਹੀਆਂ ਨੇ। ਉਸ ਟਾਈਮ ਕਹਿੰਦੇ ਮਹਾਂ ਸਿੰਘ ਨੂੰ ਨਾ ਕਲਗੀਧਰ ਪਾਤਸ਼ਾਹ ਦੇ ਦਰਸ਼ਨ ਹੋਏ। ਕਲਗੀ ਚਮਕੀ, ਟਿੱਬੀ ਉੱਚੀ ਤੇ ਬੈਠੇ ਹੋਏ ਸਨ ਸਤਿਗੁਰੂ ਜੀ, ਤੇ ਮਹਾਂ ਸਿੰਘ ਨੂੰ ਪਤਾ ਲੱਗ ਗਿਆ ਕਿ ਗੁਰੂ ਸਾਹਿਬ ਦੇਖ ਰਹੇ ਹਨ। ਅੱਗੇ ਵੱਧ ਵੱਧ ਕੇ ਤੇਗਾਂ ਮਾਰਦਾ, ਕਹਿੰਦੇ ਜੇ ਕਿਤੇ ਕਲਗੀ ਵਾਲੇ ਦੀ ਨਿਗਾਹ ਪੈ ਗਈ ਤਾਂ ਹੋ ਸਕਦਾ ਕਿਤੇ ਬਖਸ਼ ਹੀ ਦੇਣ। ਇਉਂ ਕਹਿੰਦੇ ਲੜਦਾ ਲੜਦਾ ਘਾਇਲ ਹੋ ਕੇ ਡਿੱਗ ਪਿਆ। ਫੌਜਾਂ ਵਾਪਸ ਹੋ ਗਈਆਂ। ਕਲਗੀਧਰ ਪਾਤਸ਼ਾਹ ਸਾਰੇ ਜੰਗ ਨੂੰ ਦੇਖਦੇ ਰਹੇ, ਪੁੱਛਦੇ ਰਹੇ ਬਾਬਾ ਲੰਗਰ ਸਿੰਘ ਨੂੰ, ਆਹ ਕੌਣ ਲੜ ਰਹੇ ਹਨ ਸਾਡੀ ਥਾਂ ਤੇ, ਫੌਜ ਦੇ ਨਾਲ ਲੜਾਈ ਕੌਣ ਕਰ ਰਹੇ ਹਨ? ਉਸ ਟਾਈਮ ਬਾਬਾ ਲੰਗਰ ਸਿੰਘ ਜੋ ਹਰੀਕੇ ਪਿੰਡ ਦਾ ਸੀ, ਕਹਿਣ ਲੱਗਾ, ਮਹਾਰਾਜ ਹੈ ਤਾਂ ਸਿੱਖ ਹੀ। ਕਿਸੇ ਸਿੱਖ ਨੇ ਆਖਿਆ, ਮਹਾਰਾਜ ਇਹ ਉਹੀ ਸਿੱਖ ਹਨ ਜਿਹੜੇ ਬੇਦਾਵਾ ਲਿਖ ਕੇ ਦੇ ਕੇ ਗਏ ਸਨ। ਜੰਗ ਬੰਦ ਹੋਇਆ, ਫੌਜਾਂ ਵਾਪਸ ਹੋ ਗਈਆਂ। ਕਲਗੀਧਰ ਪਾਤਸ਼ਾਹ ਉੱਥੋਂ ਟਿੱਬੀ ਸਾਹਿਬ ਤੋਂ ਚੱਲ ਕੇ ਇੱਥੇ ਆਉਂਦੇ ਹਨ। ਜਦੋਂ ਇੱਕ ਸਿੰਘ ਨੂੰ ਦੇਖਦੇ ਹਨ ਤਾਂ ਨਾਲ ਕਹਿੰਦੇ ਹਨ, ਇਹ ਮੇਰਾ ਪੰਜ ਹਜ਼ਾਰੀ ਸਿੰਘ ਹੈ। ਕਿਸੇ ਨੂੰ ਕਹਿੰਦੇ ਮੇਰਾ ਦਸ ਹਜ਼ਾਰੀ ਸਿੰਘ ਹੈ, ਕਿਸੇ ਨੂੰ ਕਹਿੰਦੇ ਵੀਹ ਹਜ਼ਾਰੀ ਸਿੰਘ ਹੈ, ਕਿਸੇ ਨੂੰ ਤੀਹ ਹਜ਼ਾਰੀ ਸਿੰਘ ਕਹਿੰਦੇ ਨੇ। ਇਹਦਾ ਭਾਵ ਇਹ ਸੀ ਕਿ ਇਕੱਲਾ ਵੀਹ ਹਜ਼ਾਰ ਨਾਲ ਲੜਨ ਵਾਲਾ, ਇਕੱਲਾ ਪੰਜ ਹਜ਼ਾਰ ਨਾਲ ਲੜਨ ਵਾਲਾ ਜਾਂ ਦਸ ਹਜ਼ਾਰ ਦਾ ਮੁਕਾਬਲਾ ਕਰਨ ਵਾਲਾ, ਕਿਉਂਕਿ ਗੁਰੂ ਸਾਹਿਬ ਜੀ ਦਾ ਬਚਨ ਤਾਂ ਸੀ, ਸਵਾ ਲੱਖ ਸੇ ਇੱਕ ਲੜਾਊ ਤਬੈ ਗੋਬਿੰਦ ਸਿੰਘ ਨਾਮ ਕਹਾਊ। ਇਹ ਸਿੱਖਾਂ ਨੂੰ ਸਤਿਗੁਰੂ ਜੀ ਵਰ ਦਿੰਦੇ ਹੋਏ ਆ ਰਹੇ ਹਨ। ਉੱਥੇ ਪਹੁੰਚ ਗਏ ਜਿੱਥੇ ਮਹਾਂ ਸਿੰਘ ਘਾਇਲ ਹੋਇਆ ਡਿੱਗਿਆ ਪਿਆ ਸੀ। ਸਤਿਗੁਰਾਂ ਨੇ ਆ ਕੇ ਉਹਦਾ ਸੀਸ ਜਿਹੜਾ ਸੀ ਨਾ ਆਪਣੀ ਗੋਦ ਵਿੱਚ ਲੈ ਲਿਆ। ਸਤਿਗੁਰਾਂ ਨੇ ਆਪਣੇ ਰੁਮਾਲ ਨਾਲ ਉਹਦਾ ਮੁਖੜਾ ਪੂੰਝਿਆ, ਕੁਝ ਛੱਟੇ ਪਾਣੀ ਦੇ ਉਹਦੇ ਮੂੰਹ ਉੱਤੇ ਮਾਰੇ, ਕੁਝ ਅੱਖਾਂ ਵਿੱਚ ਪਾਣੀ ਦੇ ਛੱਟੇ ਮਾਰੇ, ਕੁਝ ਮੂੰਹ ਵਿੱਚ ਪਾਣੀ ਪਾਇਆ। ਭਾਈ ਮਹਾਂ ਸਿੰਘ ਘਾਇਲ ਹੈ, ਜ਼ਖਮ ਬਹੁਤ ਭਾਰੀ ਹਨ। ਤਾਂ ਉਸ ਟਾਈਮ ਬੋਲਿਆ ਭਾਈ ਮਹਾਂ ਸਿੰਘ, ਮੇਰੇ ਮੂੰਹ ਵਿੱਚ ਪਾਣੀ ਪਾਉਣ ਵਾਲਿਆ, ਆਓ ਸਾਹਮਣੇ ਟਿੱਬੀ ਤੇ ਮੇਰੇ ਗੁਰੂ ਬੈਠੇ ਹਨ, ਉਹਨਾਂ ਨੂੰ ਸੁਨੇਹਾ ਦੇ ਕਿ ਮੈਨੂੰ ਦਰਸ਼ਨ ਦੇ ਦੇਣ ਅੰਤ ਦੇ ਸਮੇਂ। ਸਤਿਗੁਰੂ ਜੀ ਕਹਿਣ ਲੱਗੇ, ਮਹਾਂਸਿਆਂ ਸਿਆਣਿਆਂ ਨਹੀਂ ਪੁੱਤਰਾ, ਅਸੀਂ ਤੇਰੇ ਗੁਰੂ ਹੀ ਹਾਂ, ਤੈਨੂੰ ਦਰਸ਼ਨ ਦੇਣ ਵਾਸਤੇ ਆਏ ਹਾਂ। ਖੋਲ ਅੱਖਾਂ, ਦਰਸ਼ਨ ਕਰ ਲੈ, ਤੂੰ ਯਾਦ ਕਰਦਾ ਸੀ। ਜਿਹੜੀਆਂ ਅੱਧੀਆਂ ਅੱਖਾਂ ਖੁੱਲੀਆਂ ਸਨ, ਬੰਦ ਹੋ ਗਈਆਂ ਮਹਾਂਸਿਆਂ ਦੀਆਂ। ਕਹਿਣ ਲੱਗੇ, ਕਹਿੰਦਾ ਸੀ ਦਰਸ਼ਨ ਕਰਨੇ ਐ, ਹੁਣ ਤੂੰ ਅੱਖਾਂ ਬੰਦ ਕਰ ਲਈਆਂ। ਕਹਿਣ ਲੱਗਾ, ਮਹਾਰਾਜ, ਇਹ ਤੁਹਾਡੇ ਸਾਹਮਣੇ ਅੱਖਾਂ ਹੋਣ ਵਾਲੀਆਂ ਨਹੀਂ ਹਨ, ਇਹ ਅੱਖਾਂ ਬੇਦਾਵੀਆਂ ਬੇਮੁਖ ਹੋ ਚੁੱਕੀਆਂ ਨੇ ਤੁਹਾਡੇ ਤੋਂ, ਇਹ ਹੁਣ ਨਹੀਂ ਖੁੱਲ ਸਕਦੀਆਂ ਤੁਹਾਡੇ ਸਾਹਮਣੇ। ਸਤਿਗੁਰੂ ਜੀ ਕਹਿਣ ਲੱਗੇ, ਮਹਾ ਸਿੰਘ, ਅੱਜ ਅਸੀਂ ਤੇਰੇ ਤੇ ਖੁਸ਼ ਹਾਂ, ਜੋ ਚਾਹੁੰਦਾ ਉਹ ਸਾਡੇ ਕੋਲੋਂ ਮੰਗ ਲੈ, ਜੇ ਚਾਹੇ ਤਾਂ ਤੈਨੂੰ ਰਾਜੀ ਕਰ ਦਿੰਦੇ ਹਾਂ, ਠੀਕ ਕਰ ਦਿਆਂਗੇ, ਕੋਈ ਵੱਡੀ ਗੱਲ ਨਹੀਂ, ਇੰਦਰਪੁਰੀ ਦਾ ਰਾਜ ਵੀ ਤੈਨੂੰ ਦੇ ਸਕਦੇ ਹਾਂ, ਜੋ ਮੰਗੇਗਾ ਉਹ ਕੁਝ ਮਿਲੇਗਾ ਤੈਨੂੰ। ਮਹਾ ਸਿੰਘ ਕਹਿਣ ਲੱਗਾ, ਮਹਾਰਾਜ, ਜੇਕਰ ਤਰੁੱਠੇ ਹੋ, ਜੇ ਕਿਰਪਾ ਦੇ ਘਰ ਵਿੱਚ ਆਏ ਹੋ, ਉਹ ਬੇਦਾਵਾ ਜਿਹੜਾ ਅਸੀਂ ਲਿਖ ਕੇ ਦੇ ਆਏ ਸੀ, ਉਹ ਪਾੜ ਕੇ ਟੁੱਟੀ ਹੋਈ ਸਿੱਖੀ ਨੂੰ ਗੰਢ ਲਓ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਬਹੁਤ ਕੁਛ ਸਰਸਾ ਨਦੀ ਦੀ ਭੇਟ ਕਰ ਆਏ। ਐਸਾ ਇਤਿਹਾਸ ਵਿੱਚ ਲਿਖਿਆ, ਸੋਲਾਂ ਕਰੋੜ ਰੁਪਈਆ ਸਤਿਗੁਰਾਂ ਨੇ ਸਤਲੁਜ ਦੇ ਵਿੱਚ ਵਹਾ ਦਿੱਤਾ ਸੀ। ਹੋਰ ਬੇਅੰਤ ਕੀਮਤੀ ਗ੍ਰੰਥ ਸਤਿਗੁਰਾਂ ਦੇ ਸਤਲੁਜ ਦੇ ਵਿੱਚ ਸਰਸਾ ਨਦੀ ਵਿੱਚ ਵਹਿ ਗਏ। ਪ੍ਰਾਣਾਂ ਤੋਂ ਪਿਆਰੇ ਸਿੱਖ ਸ਼ਹੀਦ ਹੋ ਗਏ, ਪਰਿਵਾਰ ਖੇਰੂ ਖੇਰੂ ਹੋ ਗਿਆ। ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਉਹ ਜਿਹੜਾ ਬੇਦਾਵੇ ਵਾਲਾ ਕਾਗਜ਼ ਸੀ ਨਾ, ਇਤਿਹਾਸਕਾਰ ਕਹਿੰਦੇ ਨੇ ਕਮਰ ਕੱਸੇ ਦੇ ਵਿੱਚ ਸਤਿਗੁਰਾਂ ਨੇ ਬੰਨ੍ਹ ਕੇ ਰੱਖਿਆ ਸੀ। ਪਤਾ ਸੀ ਕਿ ਮੇਰੇ ਸਿੱਖ ਭੁੱਲ ਵੀ ਕਰ ਸਕਦੇ ਨੇ, ਮੇਰੇ ਸਿੱਖ ਬਖਸ਼ਾਉਣ ਵੀ ਆਉਣਗੇ। ਉਸ ਟਾਈਮ ਕਹਿੰਦੇ ਬੇਦਾਵੇ ਵਾਲਾ ਕਾਗਜ਼ ਸਤਿਗੁਰਾਂ ਨੇ ਆਪਣੇ ਕਮਰ ਕੱਸੇ ਵਿੱਚੋਂ ਕੱਢ ਕੇ ਮਹਾ ਸਿੰਘ ਦੇ ਸਾਹਮਣੇ ਕੀਤਾ। ਕਹਿਣ ਲੱਗੇ, ਮਹਾ ਸਿੰਘ ਦੇਖ ਇਹੀ ਹੈ। ਕਹਿੰਦੇ ਮਹਾ ਸਿੰਘ ਦੀਆਂ ਅੱਖਾਂ ਬੰਦ ਹੋ ਗਈਆਂ। ਕਹਿਣ ਲੱਗਾ, ਮਹਾਰਾਜ ਦੇਖਿਆ ਨਹੀਂ ਜਾਂਦਾ, ਹੁਣ ਨਾ ਦਿਖਾਓ, ਹੁਣ ਕਿਰਪਾ ਕਰ ਦਿਓ, ਇਹਨੂੰ ਪਾੜ ਦਿਓ। ਸਤਿਗੁਰੂ ਜੀ ਮਹਾ ਸਿੰਘ ਦੇ ਸਾਹਮਣੇ ਉਹ ਕਾਗਜ਼ ਕਰ ਰਹੇ ਨੇ। ਐਸਾ ਇਤਿਹਾਸ ਵਿੱਚ ਲਿਖਿਆ ਹੈ ਕਿ ਜਿਹੜੇ ਸਿੰਘ ਸ਼ਹੀਦ ਹੋ ਗਏ ਸਨ, ਉਹਨਾਂ ਦੀ ਗਿਣਤੀ ਉਨਤਾਲੀ ਸੀ। ਉਹ ਸੱਚਖੰਡ ਦੇ ਦਰਵਾਜ਼ੇ ਵਿੱਚ ਪਹੁੰਚੇ ਹੋਏ ਨੇ, ਪਰ ਸੱਚਖੰਡ ਦੇ ਦਰਵਾਜ਼ੇ ਦੇ ਬੂਹੇ ਬੰਦ ਹਨ। ਆਵਾਜ਼ ਆਉਂਦੀ ਹੈ, ਗੁਰੂ ਤੋਂ ਬੇਮੁਖਾਂ ਵਾਸਤੇ ਦਰਵਾਜ਼ੇ ਬੰਦ ਰਹਿਣਗੇ।
ਸੱਚਖੰਡ ਵਿੱਚ ਦਾਖਲਾ ਨਹੀਂ ਹੋ ਸਕਦਾ। ਜਿਹੜੇ ਗੁਰੂ ਤੋਂ ਬੇਮੁਖ ਹੋ ਕੇ ਕਿੱਡੀ ਵੱਡੀ ਕੁਰਬਾਨੀ ਕਰ ਲੈਣ, ਉਹਨਾਂ ਨੂੰ ਕਦੇ ਮੁਕਤੀ ਨਹੀਂ ਮਿਲ ਸਕਦੀ, ਕਦੇ ਦਰਵਾਜ਼ੇ ਨਹੀਂ ਖੁੱਲ ਸਕਦੇ। ਉਹਨਾਂ ਦੀਆਂ ਆਵਾਜ਼ਾਂ ਮਹਾਂ ਸਿੰਘ ਦੇ ਕੰਨਾਂ ਵਿੱਚ ਪੈਂਦੀਆਂ, ਮਹਾਂ ਸਿੰਘਾ ਦੇਖੀ ਕਿਤੇ ਕੁਝ ਹੋਰ ਨਾ ਮੰਗ ਲਈ, ਜਿਹੜਾ ਬੇਮੁਖ ਹੋਏ ਹਾਂ ਬੇਦਾਵਾ ਪੜਵਾ ਕੇ ਸਨਮੁਖ ਹੋ ਜਾਈਏ। ਉਸ ਟਾਈਮ ਭਾਈ ਮਹਾਂ ਸਿੰਘ ਨੇ ਆਖਿਆ, ਮਹਾਰਾਜ ਕਿਰਪਾ ਕਰੋ, ਬੇਦਾਵਾ ਪਾੜ ਕੇ ਟੁੱਟੀ ਹੋਈ ਗੰਢ ਲਓ। ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਉਹ ਕਾਗਜ਼ ਬੇਦਾਵੇ ਵਾਲਾ ਪਾੜ ਕੇ ਨਿੱਕਾ ਨਿੱਕਾ ਕਰਕੇ ਆਖਿਆ, ਲੈ ਮਹਾਂ ਸਿੰਘ, ਟੁੱਟੀ ਹੋਈ ਗੰਢੀ ਗਈ। ਉੱਥੇ ਗੁਰਦੁਆਰਾ ਸਾਹਿਬ ਬਣਿਆ ਟੁੱਟੀ ਗੰਢੀ। ਉੱਥੇ ਫੇਰੇ ਚਾਲੀ ਸਿੱਖ ਸਨ ਜਿਹੜੇ ਸ਼ਹੀਦ ਹੋਏ। ਮਾਤਾ ਭਾਗ ਕੌਰ ਜ਼ਖਮੀ ਹੋ ਗਏ ਸਨ, ਉਹਨਾਂ ਨੂੰ ਸੰਭਾਲਿਆ, ਉਹਨਾਂ ਦੇ ਮਲਮ ਪੱਟੀ ਕਰਕੇ ਉਹ ਠੀਕ ਹੋ ਗਏ। ਹਜ਼ੂਰ ਸਾਹਿਬ ਤੱਕ ਗੁਰੂ ਸਾਹਿਬ ਜੀ ਦੇ ਨਾਲ ਗਏ ਹਨ। ਉੱਥੇ ਫਿਰ ਗੁਰੂ ਸਾਹਿਬ ਜੀ ਨੇ ਚਾਲੀ ਸਿੱਖਾਂ ਦੇ ਜਿਹੜੇ ਸਰੀਰ ਸਨ ਇਕੱਠੇ ਕਰਵਾ ਕੇ ਅੰਗੀਠਾ ਆਪ ਹੱਥੀਂ ਚਿਣਿਆ ਤੇ ਉਹਨਾਂ ਦਾ ਸੰਸਕਾਰ ਸਤਿਗੁਰਾਂ ਨੇ ਆਪਣੇ ਹੱਥੀਂ ਕੀਤਾ। ਐਸੀਆਂ ਜਗ੍ਹਾ ਤੁਹਾਨੂੰ ਬਹੁਤ ਮਿਲਣਗੀਆਂ ਜਿੱਥੇ ਗੁਰੂ ਸਾਹਿਬ ਆਏ ਹਨ ਜਾਂ ਜਿੱਥੇ ਸਿੱਖ ਸ਼ਹੀਦ ਹੋਏ ਨੇ, ਪਰ ਇੱਥੇ ਗੁਰੂ ਸਾਹਿਬ ਵੀ ਆਏ ਤੇ ਸ਼ਹੀਦ ਵੀ ਹੋਏ ਸਿੰਘ, ਇੱਕ ਨਹੀਂ ਦੋ ਨਹੀਂ ਚਾਲੀ ਸਿੱਖ ਸ਼ਹੀਦ ਹੋਏ। ਚਾਲੀ ਸਿੱਖਾਂ ਦਾ ਹੱਥੀਂ ਸੰਸਕਾਰ ਕਰਕੇ ਸਤਿਗੁਰਾਂ ਨੇ ਨਾਲ ਵਰ ਦਿੱਤਾ, ਇਹ ਚਾਲੀ ਮੁਕਤੇ ਹਨ ਸਾਡੇ, ਤੇ ਮੁਕਤੀ ਦਾ ਸਾਰ, ਮੁਕਤੀ ਦੇ ਸਰੋਵਰ ਦਾ ਵਰ ਦਿੱਤਾ। ਗਿਆਨੀ ਸੰਤੋਖ ਸਿੰਘ ਲਿਖਦੇ ਨੇ, ਖਿਦਰਾਣਾ ਕਰ ਮੁਕਤ ਸਾਰ, ਮੁਕਤ ਮੁਕਤ ਸਭ ਕੀਨ, ਹੋਏ ਸਨਮੁਖ ਜੂਝੈ ਜਬੈ ਵੱਡੋ ਮਰਤਬੋ ਲੀਨ। ਇਹ ਵੱਡਾ ਮਰਤਬਾ ਪਾਇਆ, ਸੱਚਖੰਡ ਦੇ ਦਰਵਾਜ਼ੇ ਖੁੱਲ ਗਏ। ਉਹ ਚਾਲੀ ਦੇ ਚਾਲੀ ਸਿੱਖ ਮੁਕਤ ਹੋਏ। ਸਤਿਗੁਰਾਂ ਨੇ ਮੁਕਤੀ ਦਾ ਵਰ ਦੇ ਕੇ ਬਾਬਾ ਲੰਗਰ ਸਿੰਘ ਜਿਹੜੇ ਹਰੀਕੇ ਪਿੰਡ ਦੇ ਸਨ, ਉੱਥੇ ਨੇੜੇ ਹੀ ਹੈ ਮੁਕਤਸਰ ਸਾਹਿਬ ਦੇ ਹਰੀਕਾ ਪਿੰਡ, ਉਹਨੂੰ ਹੁਕਮ ਲਾਇਆ ਕਿ ਤੁਸੀਂ ਇੱਥੇ ਰਹਿ ਕੇ ਸਾਰੇ ਲੋਕਾਂ ਨੂੰ ਦੱਸਣਾ ਹੈ ਕਿ ਖਿਦਰਾਣੇ ਦੀ ਢਾਬ ਨੂੰ ਮੁਕਤਸਰ ਬਣਾ ਦਿੱਤਾ ਹੈ ਤੇ ਚਾਲੀ ਮੁਕਤਿਆਂ ਦਾ ਦਿਨ ਮਨਾਉਣਾ ਹੈ। ਵੈਸੇ ਇੱਕੀ ਵਿਸਾਖ ਨੂੰ ਜੰਗ ਹੋਇਆ, ਤਿੰਨ ਜਾਂ ਚਾਰ ਮਈ ਆਉਂਦਾ ਜੰਗ ਦਾ ਦਿਨ, ਪਰ ਉਸ ਟਾਈਮ ਸਮੇਂ ਦੀ ਨਜ਼ਾਕਤ ਨੂੰ ਦੇਖਦਿਆਂ ਹੋਇਆਂ, ਅੱਜ ਤਾਂ ਬੜੇ ਸਾਧਨ ਨੇ, ਉਦੋਂ ਹੱਥੀਂ ਕਣਕ ਵੱਢੀ ਜਾਂਦੀ ਸੀ, ਹੱਥੀਂ ਫਲਿਆਂ ਦੇ ਨਾਲ ਗਾਹੀ ਜਾਂਦੀ ਸੀ, ਬੜੇ ਕੰਮ ਦੇ ਦਿਨ ਹੁੰਦੇ ਸਨ ਵਿਸਾਖ ਵਿੱਚ, ਤੇ ਪਾਣੀ ਦੀ ਵੀ ਕਿੱਲਤ ਸੀ। ਉਦੋਂ ਬਾਬਾ ਲੰਗਰ ਸਿੰਘ ਨੇ ਸਾਰੇ ਸਿੱਖਾਂ ਨਾਲ ਵਿਚਾਰ ਕਰਕੇ ਦਿਨ ਬਦਲ ਕੇ ਮਾਘੀ ਦਾ ਅੱਜ ਦਾ ਦਿਨ ਰੱਖਿਆ, ਜੋ ਅੱਜ ਤੱਕ ਮਨਾਇਆ ਜਾਂਦਾ ਹੈ। ਚਾਰ ਦਿਨ ਸਿੱਖ ਧਰਮ ਵਿੱਚ ਬੜੇ ਮਸ਼ਹੂਰ ਹਨ। ਮਾਘੀ ਮੁਕਤਸਰ ਸਾਹਿਬ ਦੀ, ਦੀਵਾਲੀ ਅੰਮ੍ਰਿਤਸਰ ਦੀ, ਵਿਸਾਖੀ ਦਮਦਮਾ ਸਾਹਿਬ ਦੀ, ਹੋਲਾ ਮਹੱਲਾ ਅਨੰਦਪੁਰ ਸਾਹਿਬ ਦਾ। ਅੱਜ ਵੀ ਮਾਘੀ ਦੇ ਮੇਲੇ ਤੇ ਇੱਕ ਨਹੀਂ, ਦੋ ਨਹੀਂ, ਲੱਖਾਂ ਦੀ ਗਿਣਤੀ ਵਿੱਚ ਸਿੱਖ ਆਉਂਦੇ ਨੇ, ਇਸ਼ਨਾਨ ਕਰਦੇ ਨੇ। ਇੱਕ ਮੈਂ ਆਪਦੀ ਗਿਆਤ ਵਾਸਤੇ ਦੱਸਾਂ, ਜਿਹੜਾ ਇੱਕੀ ਵਿਸਾਖ ਵਾਲਾ ਦਿਨ ਹੈ ਨਾ, ਜੇ ਤੁਹਾਡਾ ਕਿਤੇ ਸਮਾਂ ਲੱਗੇ ਮੁਕਤਸਰ ਸਾਹਿਬ ਜਾਣ ਦਾ, ਅਸਲੀ ਯੁੱਧ ਦਾ, ਜੰਗ ਦਾ ਦਿਨ ਉਹ ਹੈ। ਉਸ ਦਿਨ ਜਾ ਕੇ ਤੁਸੀਂ ਦਰਸ਼ਨ ਕਰਿਓ, ਸਰੋਵਰ ਦਾ ਪਾਣੀ ਲਾਲ ਹੋਵੇਗਾ, ਲਾਲ। ਮੈਂ ਕਈ ਵਾਰੀ ਦਰਸ਼ਨ ਕੀਤੇ। ਤੇ ਉਦਣ ਜੇ ਕੋਈ ਸ਼ਰਧਾ ਭਾਵਨਾ ਨਾਲ ਜਾ ਕੇ, ਸਤਿਗੁਰਾਂ ਦਾ ਵਾਰ ਹੈ, ਜੋ ਕੋਈ ਸਿੱਖ ਇੱਥੇ ਇਸ਼ਨਾਨ ਕਰੇਗਾ ਉਹਨੂੰ ਵੀ ਮੁਕਤੀ ਮਿਲੇਗੀ। ਸੋ ਬੇਨਤੀ ਹੈ, ਸਤਿਗੁਰਾਂ ਨੇ ਅੱਜ ਟੁੱਟੀ ਹੋਈ ਸਿੱਖੀ ਨੂੰ ਗੰਢਿਆ ਸੀ, ਆਪਾਂ ਵੀ ਸਤਿਗੁਰਾਂ ਨਾਲੋਂ ਬੇਨਤੀ ਕਰਕੇ ਆਪਣੀ ਟੁੱਟੀ ਹੋਈ ਸਿੱਖੀ ਗੰਢ ਲਈਏ। ਧੰਨ ਗੁਰੂ ਗੋਬਿੰਦ ਸਿੰਘ ਜੀ ਦਾ ਅਵਤਾਰ ਪੁਰਬ ਆਪ ਮਨਾ ਰਹੇ ਹੋ, ਲੱਖ ਲੱਖ ਵਧਾਈਆਂ। ਸਮੇਂ ਦੀ ਸਮਾਪਤੀ ਹੈ, ਹੋਰ ਇਤਿਹਾਸ ਨੂੰ ਨਿਗਾਹ ਮਾਰੀਏ, ਇੰਨਾ ਸਮਾਂ ਇਜਾਜ਼ਤ ਨਹੀਂ ਦਿੰਦਾ। ਸਮਾਪਤੀ, ਭੁੱਲਾਂ ਚੁੱਕਾਂ ਦੀ ਖਿਮਾ। ਬਹੁਤ ਬਹੁਤ ਧੰਨਵਾਦ ਆਪ ਸਭ ਸੰਗਤਾਂ ਦਾ, ਗੁਰੂ ਸਾਹਿਬ ਜੀ ਦਾ, ਜਿਨ੍ਹਾਂ ਨੇ ਸਤ ਸੰਗਤ ਦਾ ਸਮਾਂ ਬਖਸ਼ਿਆ, ਆਪ ਜੀ ਨੇ ਬੜੇ ਪਿਆਰ ਨਾਲ ਸੁਣਿਆ। ਰਾਗੀ ਭਾਈ ਪਵਿੱਤਰ ਸਿੰਘ, ਜਿਨ੍ਹਾਂ ਨੇ ਬੜੇ ਪਿਆਰ ਨਾਲ ਕੀਰਤਨ ਸੁਣਾਇਆ, ਗੁਰੂ ਕੀ ਸੰਗਤ ਦਾ ਧੰਨਵਾਦ, ਜੋ ਇਹੋ ਜਿਹੇ ਬੜੇ ਪ੍ਰੋਗਰਾਮ ਸੋਹਣੇ ਤਰੀਕੇ ਨਾਲ ਕਰਦੇ ਹਨ ਤੇ ਗਰੀਬਾਂ ਦੇ, ਲੋੜਵੰਦਾਂ ਦੇ ਆਪਰੇਸ਼ਨ ਕਰਾਉਣੇ, ਉਹਨਾਂ ਨੂੰ ਦਵਾਈਆਂ ਦਵਾਉਣੀਆਂ, ਇਸ ਸੰਸਥਾ ਦਾ ਇਹ ਕੰਮ ਹੈ। ਇਹਨਾਂ ਦਾ ਵੀ ਧੰਨਵਾਦ। ਸੋ ਆਓ ਆਨੰਦ ਸਾਹਿਬ ਦਾ ਪਾਠ ਕਰਕੇ ਫਿਰ ਆਪ ਜੀ ਤੋਂ ਆਗਿਆ ਲਈਏ। ਬੋਲਦਿਆਂ ਤੋਂ ਹੋਈਆਂ ਭੁੱਲਾਂ ਦੀ ਮਾਫੀ ਬਖਸ਼ਣੀ ਜੀ। ਰਾਮ ਕਲੀ ਮਹੱਲਾ ਤੀਜਾ। ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾ ਪਾਇਆ ਸਹਿਜ ਸੇਤੀ, ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣਿਆਂ।